ਲਓ ਬਾਈ ਜੀ, ਤਿਆਰ ਹੋਏ ਆ, ਨਵੇਂ ਦੇ ਨਵੇਂ rotavator ਤਿਆਰ ਹੋ ਰਹੇ ਆ। ਤੇ ਇੱਧਰ ਬੰਦਾ ਸਾਡਾ ਤਿਆਰ ਲੱਗਿਆ ਹੋਇਆ ਕਰਨ। ਤੇ ਆਹ rotavator ਅਸੀਂ ਧੋ ਧੂ ਕੇ ਇਹਨੂੰ ਲਾਵਾਂਗੇ ਫਰੰਟ ਤੇ। ਹੁਣ ਦੇਖਦੇ ਆ ਵੀ ਕਿਹੜਾ ਟਰੈਕਟਰ ਇਹਨੂੰ ਲੈ ਕੇ ਜਾਊਗਾ। 9 ਫੁੱਟਾ rotavator ਆ ਤੇ ਕਾਫੀ ਜ਼ਿਆਦਾ ਹੈਵੀ rotavator ਆ ਜੀ ਇਹ। ਤੇ ਗੇਅਰ ਵੀ ਇਹਦਾ ਕਾਫੀ ਹੈਵੀ ਆ ਜੀ। 9 ਫੁੱਟਾ rotavator ਆ, ਹਰੇਕ ਚੀਜ਼ ਹੈਵੀ ਆ। ਘੋੜੀ ਦੇਖੋ ਕਿੱਡੀ ਵੱਡੀ ਆ ਜੀ। ਇਹ ਜ਼ਿਆਦਾਤਰ ਜਿਹੜੇ 18 18 ਦੇ ਟਾਇਰ ਹੁੰਦੇ ਨੇ ਜਾਂ ਵੱਡੇ ਟਾਇਰਾਂ ਵਾਸਤੇ, ਉਹਨਾਂ ਵਾਸਤੇ ਇਹ rotavator ਪਾਇਆ ਜਾਂਦਾ। ਫਲੰਚ ਦੇਖੋ ਜੀ ਇਹਦਾ ਕਿੰਨਾ ਭਾਰੀ ਆ ਥੱਲੋਂ। ਫਲੰਚ ਦੇਖੋ ਕਿੰਨਾ ਭਾਰੀ ਫਲੰਚ ਆ ਤੇ ਡੂੰਘਾਈ 'ਚ ਵੀ ਬਾਈ ਬਹੁਤ ਜਾਊਗਾ ਇਹ rotavator. ਜੇ ਤੁਸੀਂ ਬਲੇਡ ਦੇਖੋ, ਬਲੇਡ ਬਹੁਤ ਜ਼ਿਆਦਾ ਮੋਟਾਈ 'ਚ ਨੇ ਤੇ ਹੈਵੀ ਨੇ ਜੀ। ਦੇਖੋ, ਕਾਫੀ ਜ਼ਿਆਦਾ ਹੈਵੀ ਨੇ ਤੇ ਮੋਟਾਈ 'ਚ ਨੇ ਤੇ ਫਲੰਚ ਦੀ ਮੋਟਾਈ ਦੇਖੋ ਕਿੰਨੀ ਹੈ ਜੀ। ਤੇ rotavator ਸਾਰਾ ਹੀ ਬਾਈ ਜੀ ਬਹੁਤ ਹੈਵੀ ਹੈ ਜੀ। ਤੇ ਆਹ ਹੁੱਕਾਂ ਦੇਖੋ ਜੀ, ਆਹ ਵਿੱਚ ਪਾਈ ਹੋਈ ਹੈ ਇੱਧਰ, ਆਹ ਪਿੰਨਾਂ ਪਾਈਆਂ ਹੋਈਆਂ ਨੇ ਗਾਹਾਂ ਪਾਉਣ ਨੂੰ। ਆਹ ਦੇਖੋ, ਯਾਨੀ ਕਿ ਕਾਫੀ ਹੈਵੀ ਟਰੈਕਟਰਾਂ ਲਈ ਬਣਾਇਆ ਗਿਆ ਹੈਵੀ rotavator, ਵਿਰਾਟ ਕਹਿ ਦਿੰਦੇ ਆ ਜੀ ਇਹਨੂੰ, ਸ਼ਕਤੀਮਾਨ ਕੰਪਨੀ ਦਾ ਜੀ। ਤੇ ਬਾਕੀ ਇੱਧਰੋਂ ਵੀ ਦੇਖੋ ਕਿੰਨਾ ਹੈਵੀ ਹੈ ਜੀ। ਬਾਕੀ ਹੁਣ ਦੇਖਦੇ ਆ ਵੀ ਕਿਹੜਾ ਵੀਰ ਇਹਨੂੰ ਲੈ ਕੇ ਜਾਂਦਾ rotavator. ਤੁਹਾਨੂੰ ਚੱਲਦਾ ਵੀ ਦਿਖਾਵਾਂਗੇ ਜੇ ਕੋਈ ਕਸਟਮਰ ਸਾਡੇ ਤੋਂ ਇਹ ਲੈ ਕੇ ਗਿਆ। ਵੈਸੇ ਕਿਸੇ ਨੇ ਬੁਕਿੰਗ ਤੇ ਹੀ ਸ਼ਾਇਦ ਮੰਗਾਇਆ ਇਹ। ਤੇ ਫੱਟਾ ਦੇਖੋ ਵੀਰੇ, ਕਾਫੀ ਜ਼ਿਆਦਾ ਹੈਵੀ ਚੀਜ਼ ਬਣਾਈ ਹੋਈ ਹੈ ਜੀ ਸ਼ਕਤੀਮਾਨ ਵਾਲਿਆਂ ਨੇ। ਤੇ ਇਹਦੇ ਵਿੱਚ ਜਿਹੜਾ ਗੇਅਰ ਆ, ਗੇੜੇ ਸੈੱਟ ਕਰਨ ਨੂੰ ਇਹਦੇ ਅੰਦਰ ਹੀ ਗਰਾਰੀਆਂ ਲੱਗੀਆਂ ਹੋਈਆਂ, ਉਹ ਇੱਧਰ ਉੱਧਰ ਹੋ ਕੇ ਜਾਂ ਹੋਰ ਨਵੀਆਂ ਪੈ ਕੇ ਸਰ ਜਾਂਦਾ ਜੀ। ਹਰੇਕ ਚੀਜ਼ ਹੈਵੀ ਹੈ ਜੀ। ਜੇ ਆਮ rotavator ਦਾ ਬਾਈ ਜੀ ਤੁਸੀਂ weight ਲਾਓ, ਆਹ ਦੇਖੋ ਜੀ, ਆਹ ਦੇਖੋ ਜੀ, 560 kg ਹੈ ਜੀ। ਆਹ ਆਮ rotavator ਆ ਜੀ, ਇਹਦਾ 560 kg weight ਆ ਜੀ ਆਮ ਨਾਰਮਲ rotavator ਦਾ। ਤੇ ਸ਼ਕਤੀਮਾਨ ਦੇ ਤੇ ਇਹ ਵੀ ਕਾਫੀ ਹੈਵੀ ਹੁੰਦੇ ਨੇ। ਹੁਣ ਜੇ ਤੁਹਾਨੂੰ ਆਪਾਂ ਇਹਦਾ weight ਦਿਖਾਈਏ, ਇਹਦਾ ਤੁਸੀਂ ਦੇਖੋ 866 ਜੀ, ਮਤਲਬ 866 ਮਤਲਬ ਹੋ ਗਿਆ 8 ਕਵਾਂਟਲ 66 ਕਿਲੋ, ਮਤਲਬ 9 ਕਵਾਂਟਲ ਦੇ ਕਰੀਬ ਇਹ ਕੱਲਾ rotavator ਆ ਜਾਂਦਾ। ਆਮ ਕੰਪਨੀਆਂ ਦੇ ਸੁਪਰ ਸੀਡਰ ਹੀ 9 ਫੁੱਟ 11 12 ਕਵਾਂਟਲ ਦੇ ਆਉਂਦੇ, 13 12 ਕਵਾਂਟਲ ਦੇ, ਇਹ ਕੱਲਾ 9 ਕਵਾਂਟਲ ਦਾ rotavator ਹੀ ਹੈ ਜੀ ਇਹ। ਤੇ ਬਾਕੀ ਤਿਆਰ ਕਰ ਰਹੇ ਆ। ਇੱਧਰ ਵੀਰ ਹੋਣੀ ਟਰੈਕਟਰ ਲੈ ਕੇ ਆਏ ਨੇ ਨਵਾਂ ਬਾਈ ਜੀ, ਜੌਂਡੀਅਰ ਟਰੈਕਟਰ ਲੈ ਕੇ ਆਏ ਨੇ ਬਾਈ ਜੀ, 5310 ਜੌਂਡੀਅਰ ਆ। ਫੁਲਕਾਰੀ ਫੁਲਕੂਰੀ ਉੱਤੇ ਪਾਈ ਹੋਈ ਆ, ਘੈਂਟ ਕਰਕੇ ਬਾਈ ਉਹਨਾਂ ਨੇ। ਹੁਣੇ ਬਾਈ ਜੀ ਨਵਾਂ ਲੈ ਕੇ ਆਏ ਨੇ ਬਾਈ ਹੁਣੀ ਤੇ ਬਹੁਤ ਬਹੁਤ ਮੁਬਾਰਕਾਂ ਬਾਈ ਉਹਨਾਂ ਨੂੰ। ਬਾਕੀ weight ਮੇਰੇ ਹਿਸਾਬ ਨਾਲ ਲੱਗੀ ਆਏ ਆ ਨਾਲ ਜੌਂਡੀਅਰ ਵਾਲੇ, ਗੁੱਲਾ ਗਾਲਾ ਵਿੱਚ ਸਾਰਾ ਕੁਝ ਦਿੱਤਾ ਹੋਇਆ ਜੀ।
5310 ਜੌਂਡੀਅਰ ਆ ਜੀ, ਤੇ rotavator ਬਾਈ ਹੋਣੀ ਇਹਦੇ ਨਾਲ ਲੈ ਕੇ ਚੱਲੇ ਨੇ 9 ਫੁੱਟਾ ਤੇ ਨਵੇਂ ਮਾਡਲ ਦੇ ਵਿੱਚ ਚੇਂਜ। ਬਾਈ ਜੌਂਡੀਅਰ ਦੇ ਵਿੱਚ ਹਰੇਕ ਤਬਦੀਲੀ ਜੌਂਡੀਅਰ 'ਚ ਸਭ ਤੋਂ ਪਹਿਲਾਂ ਆਉਂਦੀ ਆ, ਤੇ ਆ ਹੁਣ 5310 ਨੂੰ ਵੀ ਆਉਣ ਲੱਗ ਜਾਂਦਾ। ਆ ਗਿਆ ਜੀ ਐਡਜਸਟੇਬਲ ਸਟੀਅਰਿੰਗ, ਤੇ ਪਹਿਲਾਂ ਦੂਇਆਂ ਨੂੰ ਹੀ ਆਉਂਦਾ ਹੁੰਦਾ ਸੀਗਾ 54 54 ਨੂੰ। ਤੇ ਆ ਗਿਆ ਲਿਫਟ ਵਾਲਾ ਸਿਸਟਮ, ਇਹ ਆਪਣਾ ਬਟਨ ਵਾਲਾ ਹੀ ਜਿਹੜਾ ਪਹਿਲਾਂ ਉੱਥੇ ਪਿੱਛੇ ਲੱਗਿਆ ਹੁੰਦਾ ਸੀਗਾ ਜੀ ਮਗਰਾੜ ਦੇ ਮਗਰਲੇ ਪਾਸੇ, ਹੁਣ ਇੱਧਰ ਲਾਤਾ। ਤੇ ਐਡਜਸਟ ਦਿੱਤੀ ਹੋਈ ਆ, ਤੁਸੀਂ ਮਗਰ ਵੀ ਲਾ ਸਕਦੇ ਹੋ ਚ ਪਹਿਲਾਂ ਵਾਲੀ ਜਗ੍ਹਾ ਤੇ। ਤੇ ਬਾਕੀ ਅਮਰੀਕਨ ਬ੍ਰਾਂਡ ਆ ਜੀ, ਹਰੇਕ ਤਬਦੀਲੀ ਸਾਰਿਆਂ ਨਾਲੋਂ ਪਹਿਲਾਂ ਹੀ ਕਰਦੀ ਹੈ ਜੌਂਡੀਅਰ। ਇਹ 5310 ਆ, ਪਹਿਲਾਂ ਜਦੋਂ 5310 ਆਈ ਆਏ ਸੀ ਕਾਲੇ ਇੰਜਣਾਂ ਦੇ ਵਿੱਚ, ਤੇ ਉਹਦੇ ਵਿੱਚ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਪਾਤਾ ਜੀ ਹੌਲੀ ਹੌਲੀ। ਬਾਕੀ ਤੇ ਕੁਆਲਿਟੀ ਦੇਖੋ ਜੀ, ਰੰਗ ਰੁੰਗ ਪੂਰਾ ਵਧੀਆ ਕਰਦੇ ਆ ਜੌਂਡੀਅਰ ਵਾਲੇ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਜਿਹੜਾ ਬਾਕੀ ਬਾਈ ਇੱਕ ਗੱਲ ਸੁਣਨੇ ਚ ਆਈ ਆ, ਸਾਰੇ ਆਪਣਾ ਕੀਮਤੀ ਕਮੈਂਟ ਜ਼ਰੂਰ ਦੱਸਿਓ, ਰਾਏ ਜ਼ਰੂਰ ਦੱਸਿਓ, ਵੀ ਕਹਿੰਦੇ ਵੀ ਜਿਹੜਾ ਨਵਾਂ ਜੌਂਡੀਅਰ ਇਹ ਵਾਲਾ 5310 ਜਿਹੜਾ ਹਰੇ ਇੰਜਣਾਂ ਚ ਆਉਂਦਾ, ਉਹਦੇ ਨਾਲੋਂ ਕਹਿੰਦੇ ਜਿਹੜਾ ਪਹਿਲਾਂ 5310 ਆਉਂਦਾ ਹੁੰਦਾ ਸੀ, ਜਾਂ ਪਹਿਲਾਂ ਜੌਂਡੀਅਰ ਲਾ ਲਓ, ਪਹਿਲਾਂ ਜੌਂਡੀਅਰ ਕੋਈ ਵੀ ਇੰਜਣ ਆਉਂਦਾ ਹੁੰਦਾ ਸੀਗਾ ਕਾਲੇ ਇੰਜਣ ਦੇ ਵਿੱਚ, ਉਹ ਕਹਿੰਦੇ ਇਹ ਇੰਜਣਾਂ ਨਾਲੋਂ ਵੱਧ ਜ਼ੋਰ ਮਾਰਦੇ ਸੀ ਅੱਜ ਵਾਲੇ ਨਾਲੋਂ, ਤੇ ਡੀਜ਼ਲ ਦੀ ਖਪਤ ਬਹੁਤ ਘੱਟ ਸੀ ਉਹਨਾਂ ਦੀ। ਇਹ ਜਾਣੀ ਕਿ ਸੁਣਨ ਚ ਆਇਆ ਵੀ ਡੀਜ਼ਲ ਵੀ ਘੱਟ ਪੀਂਦੇ ਸੀ ਕਾਲੀ ਇੰਜਣ ਵਾਲੇ, ਤੇ ਚੱਲਦੇ ਵੀ ਵੱਧ ਸੀਗੇ ਤੇ ਜ਼ੋਰ ਵੀ ਵੱਧ ਮਾਰਦੇ ਸੀ। ਯਾਨੀ ਕਈ ਕਿਸਾਨ ਵੀਰਾਂ ਤੋਂ ਮੈਂ ਸੁਣੀ ਹੈ ਇਹ ਗੱਲ, ਤੁਸੀਂ ਵੀ ਆਪਣਾ ਕੀਮਤੀ ਕਮੈਂਟ ਜ਼ਰੂਰ ਕਰਿਓ ਆਪਣਾ ਵੀ ਇਹ ਗੱਲ ਸੱਚੀ ਆ ਜਾਂ ਝੂਠੀ ਆ। ਯਾਨੀ ਕਈ ਕਿਸਾਨ ਵੀਰਾਂ ਤੋਂ ਮੈਂ ਸੁਣੀ ਆ। ਤੇ ਪਿੱਛੇ ਤਿਆਰ ਕਰ ਰਹੇ ਆ 9 ਫੁੱਟਾ, ਪ੍ਰੋਪਰ ਬਾਈ ਤਿਆਰ ਹੋ ਗਿਆ ਵਾ। ਆਓ ਜੀ, ਤਿਆਰ ਬਰ ਤਿਆਰ ਆ, rotavator ਸੈਟਿੰਗ ਪੂਰੀ ਹੋ ਗਈ ਆ। ਬਾਕੀ ਗਰਾਰੀ ਠੀਕ ਆ, ਬਾਕੀ ਜੇ ਗੇੜਿਆਂ ਦਾ ਮਾੜਾ ਮੋਟਾ ਉੱਤੇ ਥੱਲੇ ਹੋਇਆ, ਉਹ ਖੇਤ 'ਚ ਜਾ ਕੇ ਬਾਈ ਉਹਨਾਂ ਦੇ ਸੈੱਟ ਕਰ ਆਵਾਂਗੇ ਆਪਾਂ ਜੀ। ਤੇ ਬਾਈ ਉਹਨਾਂ ਦਾ ਪਿੰਡ ਹੈਗਾ ਬਰਮਾ, ਜ਼ਿਲ੍ਹਾ ਲੁਧਿਆਣਾ।